ਨਹੀਂ ਹੋ।
ਬਾਪੂ ਜੀ, ਅੱਜ ਜਿਵੇਂ ਆਪਾਂ ਸਾਰੇ ਸੋਲਾਂ ਮੱਘਰ
ਹਾਂਜੀ
ਸਾਹਿਬਜ਼ਾਦਾ ਮਨਜੀਤ ਜੀ ਦੇ ਸ਼ਬਦ ਸ਼ਹੀਦੀ ਦਿਹਾੜੇ ਦੇ ਉੱਤੇ ਅੱਜ ਹਰਭਗਤ ਦਵਾਰ ਜੇਠੂਵਾਲ 'ਚ ਇਕੱਠੇ ਹੋਏ ਹਾਂ, ਤੇ ਇਸ ਦਿਹਾੜੇ ਬਾਰੇ ਸਾਨੂੰ ਆਪਣੀਆਂ ਯਾਦਾਂ 'ਚੋਂ ਕੁਝ ਦੱਸੋ ਕਿ ਪਰਮੇਸ਼ਰ ਨੇ ਇੱਥੇ ਦਰਬਾਰ 'ਚ ਕੀ ਵਿਹਾਰ ਕੀਤਾ?
ਹਾਂਜੀ। ਦਰਬਾਰ ਦੇ ਵਿੱਚ ਵੀ ਬਹੁਤ ਵਿਹਾਰ ਹੋਏ ਆ।
ਹੂੰ
ਦਰਬਾਰ ਬਹੁਤ ਵਿਹਾਰ ਬਹੁਤ ਜ਼ਿ- ਹੋਏ ਆ ਦਰਬਾਰ ਦੇ ਵਿੱਚ।
ਹੂੰ। ਅੱਛਾ ਜੀ।
ਹਾਂਜੀ।
ਤੇ ਪਹਿਲਾਂ ਪਰਮੇਸ਼ਰ ਨੇ ਇੱਥੇ ਲਿਖਤ ਲਿਖਾਈ ਸੀ ਕਿ ਕਿਵੇਂ? ਕਿ ਇੱਥੇ ਦਰਬਾਰ ਦੇ ਵਿੱਚ ਜਦੋਂ ਅੰਤਮ ਸਮੇਂ ਜਦੋਂ ਸ਼ਬਦ ਸ਼ਹੀਦ ਕਰ ਲਿਆ ਤੇ ਲਿਖਤ ਕਿੱਥੇ ਇੱਥੇ ਹੋਈ ਸੀ ਕਿ ਦਰਬਾਰ ਦੇ ਬਾਹਰ ਹੋਈ ਸੀ ਕਿ ਜਗਦੀਸ਼ ਦਵਾਰ 'ਚ ਹੋਈ?
ਨਹੀਂ, ਉੱਥੇ ਉੱਥੇ ਦਰਬਾਰ ਬਾਹਰ ਹੋਈ ਹੈ ਤੇ ਤੇ ਮੁੜ ਕੇ ਬਾਅਦ ਚ ਉੱਥੇ ਉੱਥੇ।
ਅੱਛਾ, ਪਹਿਲਾਂ ਲਿਖਤ ਕਿੱਥੇ ਹੋਈ ਸੀ? ਜਗਦੀਸ਼ ਦਵਾਰ 'ਚ?
ਹਾਂ, ਉੱਥੇ ਲੱਗਿਆ।
ਅੱਛਾ। ਅੱਛਾ ਜੀ, ਤੇ ਫੇਰ ਜਦੋਂ ਵਿਹਾਰ ਹੋ ਗਿਆ, ਇੱਥੇ ਲਿਖਤ ਲਿਖਾ ਲਈ ਗਈ ਸੀ, ਤੇ ਫੇਰ ਸਾਹਿਬਜ਼ਾਦਾ ਜੀ ਦਾ ਸੰਸਕਾਰ ਕਿੱਥੇ ਕੀਤਾ ਫਿਰ?
ਫਿਰ ਉਹਨਾਂ ਦਾ ਉੱਥੇ ਮਹੱਲ ਅਟਾਰੀ ਉੱਥੇ।
ਅੱਛਾ ਜੀ।
ਖੇਤਾਂ 'ਚ ਖੇਤਾਂ 'ਚ।
ਮਹੱਲ ਅਟਾਰੀ ਤੇ ਹੁਣ ਬਣੀ ਆ, ਉਸ ਸਮੇਂ ਜਿਹੜੇ ਖੇਤਾਂ 'ਚ ਕਿਹਨਾਂ ਦੀ ਕਿਹਨਾਂ ਦੇ ਖੇਤ ਸੀ ਉਹ?
ਉਹਦੇ ਖੇਤਾਂ 'ਚ ਖੇਤ ਹੁੰਦੇ ਸੀ ਪਹਿਲੋਂ। ਉਹ ਖੇਤ ਜੀ ਉਹ ਉਹ ਥਾਂ ਪਿਆ ਹੁੰਦਾ ਸੀ ਬੜਾ ਪੁਰਾਣਾ।
ਅੱਛਾ ਜੀ, ਪੁਰਾਣਾ।
ਉਹਦੇ ਸੀ ਕਾ- ਕਾਫੀ ਦੂਰ ਪ- ਪਿਆ ਹੁੰਦਾ ਸੀ। ਲਾਗੇ ਸਾਡੀ ਜ਼ਮੀਨ ਵੀ ਹੈਗੀ ਸੀ, ਇੱਕ ਪਾਸੇ ਲਈ ਆ, ਮਗਰੋਂ ਲਾ ਕੇ ਲਈ ਸੀ।
ਵਿਹਲਾ ਪਿਆ। ਅੱਛਾ। ਅੱਛਾ ਜੀ।
ਉਹ ਪਿਆ ਹੁੰਦਾ ਸੀ ਥਾਂ, ਉਹਨਾਂ ਥਾਂ ਹੀ ਪਿਆ ਸੀ ਉਹ, ਵੱਖਰਾ ਸੀ।
ਤੇ ਉੱਥੇ ਸੰਸਕਾਰ ਹੋਇਆ?
ਆ ਉੱਥੇ ਆ।
ਅੱਛਾ ਜੀ, ਇੱਕ ਹੋਰ ਗੱਲ ਸੁਣੀ ਦੀ ਆ ਜਿਹਦੇ ਵਿੱਚ ਪਤਾ ਲੱਗਦਾ ਕਿ ਉਹ ਪਰਮੇਸ਼ਰ ਜਿਹੜੇ ਸੀਗੇ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਉਹ ਆਪ ਹੀ ਜਿਹੜੇ ਹੈਗੇ ਸਿਵੇ 'ਚ ਖਲੋ ਗਏ ਸੀਗੇ, ਬਲਦੇ ਸਿਵੇ ਦੇ ਵਿੱਚ।
ਉਹਦੀ ਹਾਂਜੀ, ਉਹਦੇ ਆਪ ਖੜੇ ਦੇ ਵਿੱਚ ਹੋ ਕੇ ਤੇ ਲਾਟਾਂ ਦੀਆਂ ਤਾਂ ਨੂੰ ਅੱਗ ਦੀਆਂ ਤਾਂ ਜਾਂਦੀਆਂ ਹੈ ਜੋ ਲੱਭ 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 ਉਹਦੇ ਵਿੱਚ ਐਂ ਖਲੋਤੇ ਸੀ ਜੋ ਪਤਾ ਸਕਦਾ ਨਹੀਂ।
ਇਦਾਂ ਦੀ ਕੋਈ ਗੱਲਬਾਤ ਸੀ? ਤੇ ਸੰਗਤ ਦੇਖ ਕੇ ਕੀ ਕਰਦੀ ਸੀ ਉਦੋਂ?
ਤੇ ਖ- ਸੰਗਤ ਵੇਖੀ ਜਾਂਦੀ ਸੀ ਵੀ ਆ ਜਾਣ ਵਿੱਚ ਖਲੋਤੇ ਆ।
ਅੱਛਾ ਜੀ।
ਹਾਂ।
ਤੇ ਖਲੋਤੇ ਸੰਗਤ ਜੈਕਾਰੇ ਲਾਉਂਦੀ ਸੀ ਕਿ ਹੈਰਾਨੀ ਵੀ ਹੁੰਦੀ ਸੀ ਕਿ ਖੌਰੇ ਕਿਤੇ ਅੱਗ ਹੀ ਨਾ ਲੱਗ ਜੇ?
ਹੈਰਾਨੀ ਆਉਂਦੀ, ਬੜੇ ਬੜੇ ਦਏ ਪਾਤਸ਼ਾਹ ਨੇ ਬਹੁਤ ਨਹੀਂ ਆਉਂਦੀ ਸੀ ਜਦੋਂ ਵੇਖ ਵੇਖ ਕੇ ਬਹੁਤ ਜ਼ਿਆਦਾ ਪਾਤਸ਼ਾਹ ਨਹੀਂ ਵਿੱਚ ਜਦੋਂ ਖਲੋਤੇ ਆ।
ਕਿਆ ਬਾਤ ਹੈ, ਕਿਆ ਬਾਤ ਹੈ। ਤੇ ਫਿਰ ਇਹਦੇ ਨਾਲ ਤੇ ਇਹੋ ਪਤਾ ਲੱਗਦਾ ਕਿ ਉਹ ਪਰਮੇਸ਼ਰ ਭਾਵੇਂ ਉਹ ਤੱਤਾਂ ਕਰਕੇ ਸਰਗੁਣ ਸਰੂਪ ਸਾਨੂੰ ਦਿਖਦਾ ਸੀ, ਪਰ ਉਹ ਨਿਰਗੁਣ ਸੀਗਾ, ਕਿਉਂਕਿ ਉਹਨੂੰ ਅੱਗ ਵੀ ਉਹਨੂੰ ਛੂਹ ਨਹੀਂ ਸਕੀ।
ਪਰਮੇਸ਼ਰ ਹੈ ਹੀ ਪਰਮੇਸ਼ਰ ਜੀ। ਹਾਂ ਹਾਂਜੀ।
ਅੱਛਾ ਜੀ, ਤੇ ਫਿਰ ਜਦੋਂ ਇਹ ਕੌਤਕ ਕੀਤਾ ਪਰਮੇਸ਼ਰ ਨੇ, ਜਦੋਂ ਸਿਵੇ ਚੋਂ ਉਤਰੇ ਥੱਲੇ, ਤੇ ਉਦੋਂ ਤੁਹਾਡੇ ਚੋਂ ਕਿਸੇ ਦਾ ਮਨ ਚ ਵਿਚਾਰ ਨਹੀਂ ਆਈ ਖੌਰੇ ਅਸੀਂ ਜਾ ਕੇ ਦੇਖ ਲਈਏ ਕਿਤੇ ਕੁੜਤੇ 'ਚ ਜਾਂ ਪਜਾਮੇ 'ਚ ਕਿਤੇ ਸੇਕ ਤੇ ਨਹੀਂ ਲੱਗ, ਕਿਤੇ ਰੂਮ ਨੂੰ ਤੇ ਨਹੀਂ ਸੇਕ ਲੱਗ ਗਿਆ?
ਹਾਂਜੀ। ਹਾਂਜੀ। ਨਾ ਜੀ ਮਾਸਾ ਨਾ ਨਾ, ਮਾਸਾ ਸੇਕ ਨਹੀਂ ਲੱਗਾ।
ਇਹੋ ਜਿਹੀ ਕੋਈ ਗੱਲਬਾਤ ਹੋਈ ਹੋਵੇ? ਕੋਈ ਸੇਕ ਨਹੀਂ ਲੱਗਿਆ?
ਨਾ ਸੇਕ ਲੱਗਾ।
ਕਿਆ ਬਾਤ ਹੈ।
ਹਾਂਜੀ।
ਇਹ ਤੇ ਜੀ ਉਹ
ਮਾਸਾ ਸੇਕ ਨਹੀਂ ਲੱਗਾ ਤੇ।
ਹੂੰ,
ਉਹਦੇ ਵੇਖੋ ਜੀ, ਮੈਂ ਇੱਕ ਵਾਰ ਪਾਤਸ਼ਾਹ ਦੇ ਨਾਲ ਪਾਤਸ਼ਾਹ ਨੂੰ ਮੈਂ ਆਪ ਬੈਠਾ ਪਾਤਸ਼ਾਹ ਉਹ ਤੇ ਦਰਸ਼ਨ ਲੋਕਾਂ ਨੂੰ ਆਉਂਦੇ, ਰਾਤ ਬੜੇ ਆਉਂਦੇ, ਸਾਨੂੰ ਦਰਸ਼ਨ ਨਹੀਂ ਕਦੀ।
ਹਾਂਜੀ।
ਉਹ ਕਿਹਦੇ ਦਰਸ਼ਨ ਕਰਨੇ ਤੂੰ?
ਅੱਛਾ।
ਮੈਂ ਉਹਦੇ ਖੁਦ ਅਸੀਂ ਆ,
ਨਹੀਂ ਆ, ਕਿਆ ਬਾਤ ਆ ਇਹਨਾਂ ਗੱਲ।
ਖੁਦ ਅਸੀਂ ਕਿਹਦੇ ਦਰਸ਼ਨ ਕਰਨੇ।
ਪਰਮੇਸ਼ ਤੇ ਸਾਰਾ ਸੰਸਾਰ ਜਿਹੜਾ ਵਾ ਉਹ ਲੱਭਦਾ ਫਿਰਦਾ ਤੇ ਉਹਨੂੰ ਨਿਰਗੁਣ ਨੂੰ ਭਾਲਦੇ ਫਿਰਦੇ ਆ, ਤੇ ਤੁਹਾਨੂੰ ਪਰਮੇਸ਼ਰ ਨੇ ਉਸੇ ਵੇਲੇ ਬਚਨ ਦੇਤਾ ਕਿ ਜਿਹਨੂੰ ਤੁਸੀਂ ਲੱਭਦੇ ਹੋ ਮੈਂ ਸਾਹਮਣੇ ਖਲੋਤਾ, ਮੈਂ ਹੀ ਆ, ਮੈਂ ਹੀ ਪਰਮੇਸ਼ਰ ਆ।
ਉੱਥੇ ਤੇ ਤਾਂ ਖੁਦ ਸਾਹਮਣੇ ਖਲੋਤਾ। ਹਾਂ। ਮੈਂ ਫਿਰ ਮੈਂ ਕਿਹਾ ਬੜੀ ਬਹੁਤ ਕਿਰਪਾ, ਬਹੁਤ ਮਾਲਕ ਨੇ ਫਿਰ ਕਿਰਪਾ ਕੀਤੀ ਹੈ। ਮੈਂ ਜਦੋਂ ਇਹਨਾਂ ਬੱਚੇ ਕਿਹਾ ਤਾਂ ਪਾਤਸ਼ਾਹ ਨੇ ਜਦੋਂ ਜੋ ਹੈ ਉਹਦੇ ਮਾਲਕ।
ਕੋਈ ਹੋਰ ਹੋਰ ਕੋਈ ਹਾਂਜੀ, ਕੋਈ ਹੋਰ ਬ- ਕੋਈ ਹੋਰ ਯਾਦਾਂ ਦੱਸੋ।
ਜਿਹੜਾ ਜਿਹੜਾ ਮੀਂਹ ਵਾਲਾ ਦੱਸਣ ਹੈ, ਜਿਹੜਾ ਮੀਂਹ ਵਾਲਾ
ਹਾਂਜੀ,
ਇੱਕ ਇੱਕ ਉਹ ਬਚਨ ਦੱਸੋ ਭਾਜੀ ਜਿਹੜਾ ਤੁਸੀਂ ਕਹਿੰਦੇ ਹੋ ਕਿ ਤੁਹਾਡੇ ਵਿਆਹ ਤੇ ਕੋਈ ਵਿਚੋਲੇ ਵਾਲੀ ਗੱਲ ਹੋਈ, ਉਹ ਵੀ ਦੱਸੋ।
ਦੱਸਣ ਹੈ।
ਉਹ ਵਿਚੋਲੇ ਵਾਲੀ ਗੱਲ ਏਦਾਂ ਹੋਈ ਜੀ, ਪਾਤਸ਼ਾਹ ਨੇ ਸਾਡੇ ਦੇ ਘਰਾਂ ਦੇ ਨਾਲ ਹੀ ਉੱਥੇ ਵੀ ਘਰ ਸੀ, ਇੱਕੋ ਬਰਾਬਰ ਤੇ ਸੀ।
ਅੱਛਾ ਜੀ। ਅੱਛਾ ਜੀ।
ਉਹ ਜਿਹੇ ਵੇਲੇ ਗਏ ਤੇ ਪਾਤਸ਼ਾਹ ਨੇ ਵਿਆਹ ਤੇ ਪ੍ਰੋਗਰਾਮ ਤੇ ਆਖਿਆ ਸੀ ਸਾਰਾ ਪ੍ਰੋਗਰਾਮ, ਤੇ ਉਹ ਸਾਡਾ ਵਿਚੋਲਾ ਜਿਹੜਾ ਸੀ ਨਾ, ਉਹ ਸਾਡੇ ਸ਼ਰੀਕੇ ਚੋਂ ਸੀ, ਉਹਨੂੰ ਪਤਾ ਵੀ ਹੈਗਾ ਵੀ ਇਹ ਖਾਂਦੇ ਪੀਂਦੇ ਕੁਛ ਨਹੀਂ।
ਅੱਛਾ ਜੀ। ਹੂੰ। ਅੱਛਾ ਜੀ। ਅੱਛਾ ਜੀ।
ਉੱਥੇ ਜਾ ਕੇ ਤੇ ਉਹ ਘਰ ਵਾਲੇ ਸੀ, ਚੱਲ ਭਲੇ ਮਾਣਸ ਸੀ ਬੰਦੇ ਬਹੁਤ ਜ਼ਿਆਦਾ।
ਅੱਛਾ ਜੀ।
ਉਹ ਤੇ ਲੋਅ ਵੀ ਤ- ਤਪਣ ਡਈ ਤੇ ਪ- ਰਾਤ ਨੂੰ ਰਾਤ
ਨਾਲੇ ਉਨ ਉਹਨਾਂ ਟਾਈਮਾਂ ਤੇ ਤੇ ਇੰਨੀਆਂ ਕਨਾਤਾਂ ਕਨੂਤਾਂ ਚਾਨਣੀਆਂ ਚੁੰਨਣੀਆਂ ਵਾਲਾ ਕੰਮ ਨਹੀਂ।
ਆ ਰਾਤ ਨੂੰ ਜਾ- ਰਾਤ ਨੂੰ ਜਾਂਦੇ ਸੀ ਦੋ ਬਰਾਤਾਂ ਤੇ ਗਏ ਤੇ ਉੱਥੇ ਜਾ ਕੇ ਉਹਨਾਂ ਨਾਲ ਚੰਗੇ ਤਰ੍ਹਾਂ ਉਹਨੇ ਆਪਣਾ ਇੱਥੇ ਫੁਲਕਾ ਨਹੀਂ ਮਿਲਣਾ, ਇੱਕ ਸ਼ਰੀਕੇ ਚੋਂ ਵਿੱਚੋਂ ਕਹਿਤਾ।
ਹੂੰ। ਪਰਮੇਸ਼ਰ ਨੂੰ ਕਹਿਤਾ। ਓ ਹੋ ਹੋ ਹੋ।
ਉਹ ਅਮ, ਚੌਲ ਪਾਈ ਜਾਣ ਚੌਲ ਤੇ ਪਾਤਸ਼ਾਹ ਨੇ ਉੱਠ ਕੇ ਤੇ ਅਸੀਂ ਮਗੇ ਉੱਠ ਕੇ ਅਸੀਂ ਤੁਰ ਪਏ।
ਅੱਛਾ ਜੀ, ਪਰਮੇਸ਼ਰ ਉੱਠੇ ਤੇ ਨਾਲ ਹੀ ਸਾਰੇ ਉੱਠ ਗਏ ਵਿਆਹ ਦੇ ਵਿੱਚ।
ਉਹ ਨਾਲ ਹੀ ਉੱਠ ਖਲੋਤੇ ਵਿਆਹ ਦੇ ਵਿੱਚ। ਜਦੋਂ ਉੱਠ ਖਲੋਤੇ ਤੁਰ ਪਏ ਅਸੀਂ ਤੇ ਉਹ ਵਿਚਾਰੇ ਵਿਚਾਰੇ ਦੁਹਾਈ ਦੇਣ ਘਰ ਵਾਲੇ ਵੀ ਇਹ ਕੀ ਹੋ ਗਿਆ, ਉਹ ਸਾਡੇ ਭੁੱਲਣਾ ਹੋ ਗਈ।
ਕਿਆ ਬਾਤ ਆ। ਆਹ ਇਹ ਹੋਈ ਨਾ ਗੱਲ, ਇਹ ਹੋਈ ਗੱਲ ਹੁਕਮ ਮੰਨਣ ਦੀ।
ਉਹ ਫਿਰ ਪਾਤਸ਼ਾਹ ਨੇ ਵਚਨ ਦਿੱਤਾ, ਆਖਿਆ ਪਾਤਸ਼ਾਹ ਨੇ ਉਹ ਘਰ ਵਾਲੇ ਦੀ ਕੋਈ ਗਲਤੀ ਨਹੀਂ, ਇਹ ਵਿਚੋਲੇ ਨੂੰ ਜਿਹੜਾ ਇਹਨੇ- ਇਹਨੂੰ ਅੰਦ- ਉਸ ਘਰ ਨਹੀਂ ਵੰਡਣਾ।
ਹੂੰ। ਅੱਛਾ ਜੀ। ਪਰਮੇਸ਼ਰ ਨੇ ਕਹਿਤਾ।
ਪਾਤਸ਼ਾਹ ਨੇ ਕਿ ਖੁਦ ਪਾਤਸ਼ਾਹ ਨੇ ਉਹ ਜ- ਆ ਕੇ ਅਸੀਂ ਉੱਥੇ ਉਹਨੂੰ ਨਹੀਂ ਘਰ ਨਹੀਂ ਵੜਨ ਦਿੱਤਾ ਵਿਚੋਲੇ ਨੂੰ, ਅਸੀਂ ਬਸ ਤੂੰ ਸਾਡੇ ਘਰ ਨਹੀਂ ਬਿਲਕੁਲ ਵੜਨਾ।
ਓ ਹੋ ਹੋ ਹੋ। ਅੱਛਾ ਜੀ। ਅੱਛਾ ਜੀ। ਅੱਛਾ ਜੀ।
ਆਹ, ਪਾਤਸ਼ਾਹ ਦਾ ਹੁਕਮ ਮੰਨਿਆ,
ਪਰਮੇਸ਼ਰ ਦੇ ਹੁਕਮ 'ਚ ਰਹਿਣਾ।
ਪਰਮੇਸ਼ਰ ਦਾ ਹੁਕਮ ਅਸੀਂ ਮੰਨਿਆ।
ਗੱਲ ਤੇ ਹੁਕਮ ਮੰਨਣ ਦੀ ਹੈ,
ਹਾਂ ਹੈਂ
ਕਿਆ ਬਾਤ।
ਗੱਲ ਤਾਂ ਹੁਕਮ ਮੰਨਣ ਦੀ ਹੈ।
ਅੱਛਾ ਅੱਛਾ, ਫਿਰ ਉਹਨੂੰ ਮਤਲਬ ਵਿਚੋਲੇ ਨੂੰ ਵਿਆਹ 'ਚ ਨਹੀਂ ਆਉਣ ਦਿੱਤਾ।
ਹੁਕਮ ਦੀ ਆ ਬਸ, ਨਹੀਂ ਆਉਣ ਦਿੱਤਾ।
ਠੀਕ ਹੈ ਜੀ।
ਆ ਗੱਲ ਜੀ।
ਕਿਆ ਬਾਤ, ਸਾਨੂੰ ਪਰਮੇਸ਼ਰ ਪਹਿਲਾਂ।
ਤੇ ਜਦੋਂ ਆ ਇੱਥੋਂ ਗਏ ਆ, ਜਦੋਂ ਸੋਲਾਂ ਦਿਨਾਂ ਦਾ ਟੂਰ ਸੀ ਗੁਰਦਾਸਪੁਰ ਦਾ ਸੀ ਮੇਰੇ ਹਿਸਾਬ ਨਾਲ, ਸੋਲਾਂ ਦਿਨਾਂ ਦਾ ਟੂਰ ਸੀ ਤੇ ਇੱਕ ਦਿਨ ਰਹਿ ਗਿਆ, ਕਸ਼ਮੀਰ ਜਾਂਦਾ ਨਹੀਂ ਹੁੰਦਾ ਦੁਕਾਨ ਵਾਲਾ।
ਗੁਰਦਾਸਪੁਰ। ਅੱਛਾ ਜੀ। ਅੱਛਾ ਜੀ। ਆ ਆ ਜਿਹੜੇ ਸਾਹਮਣੇ ਦੁਕਾਨ ਜਿਨ੍ਹਾਂ ਦੀ ਪ੍ਰਸ਼ਾਦ ਵਾਲੀ।
ਆਹੋ, ਇਹ ਮੈਨੂੰ ਆਂਦਾ ਵੀ ਆਹੋ ਜਿੱਦਾਂ ਅੱਗੇ ਵੀ ਤੇ ਜੋ ਮਹਾਰਾਜ ਦੇ ਪੇਸ਼ ਤੇ ਬਾਹਰ ਬੈਠੇ ਹਨ ਤੇ ਮੈਨੂੰ ਆਂਦੇ ਸੰਤੋਖ ਕੀ ਕਹਿੰਦਾ ਏ?
ਹਾਂਜੀ। ਹਾਂਜੀ। ਅੱਛਾ ਜੀ।
ਮੈਂ ਜੀ ਧਿਆਨ ਪਿੱਛੇ ਹੋ ਗਿਆ ਥੋੜ੍ਹਾ ਜਿਹਾ।
ਅੱਛਾ ਜੀ।
ਉਹ
ਕੁੜੀਏ ਉੱਧਰ ਜਾ।
ਇਹ ਕੀ ਕਹਿੰਦਾ? ਮੈਂ ਧਿਆਨ ਥੋੜ੍ਹਾ ਪਿੱਛੇ ਹੋ ਗਿਆ ਦਾ।
ਹੂੰ।
ਆਂਦੇ ਮਹਾਰਾਜ ਕਹਿੰਦੇ ਜਦੋਂ ਸਾਡਾ ਆਏ ਸਤਸੰਗ ਤੇ ਪਿਛਲਾ ਧਿਆਨ ਨਹੀਂ ਤੁਹਾਂ ਕਰਨਾ,
ਕਿਆ ਬਾਤ ਹੈ।
ਇਹ ਅਸੀਂ ਰਾਖੇ ਤੁਹਾਡੇ।
ਹੂੰ ਹੂੰ ਹੂੰ।
ਤੇ ਉਹ ਮੁੜ ਕੇ ਜਦੋਂ ਗੱਲ ਗਈ ਤਾਂ ਆਂਦੇ ਵੀ ਜੋ ਕੁਛ ਹੋਣਾ ਹੀ ਹੋ ਗਿਆ, ਸਵੇਰੇ ਹੁਣ ਇਕੱਠੇ ਚੱਲਾਂਗੇ, ਜੋ ਹੋਣਾ ਹੀ ਹੋ ਗਿਆ।
ਹੂੰ ਹੂੰ ਹੂੰ।
ਜਾਂ ਜਦੋਂ ਆਏ ਤਾਂ ਤੁਰੇ ਤੇ ਪਤਾ ਤਾਂ ਉੱਥੇ ਲੱਗ ਗਿਆ ਸਾਨੂੰ, ਲੱਗ ਗਿਆ ਮਹਾਰਾਜ ਦੇ ਹੋ ਗਿਆ।
ਹੂੰ ਹੂੰ ਹੂੰ। ਹੂੰ।
ਤੇ ਜਦੋਂ ਆਏ ਨਹਿਰ ਤੇ ਲੋਕੀ ਕਹਿੰਦੇ ਤਾਂ ਉਹ ਉਹਦੇ ਪਾਸ ਹੀ ਆਉਂਦੇ ਆ ਵੀ ਅਸੀਂ ਉੱਥੇ ਇਹਨਾਂ ਨੂੰ ਸਭ ਕੁਝ ਪਤਾ ਲੱਗ ਗਿਆ ਸਾਨੂੰ।
ਹੂੰ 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 ਹੂੰ। ਜਾਣੀ ਜਾਣ ਸੀਗੇ ਉਹਨਾਂ, ਪਰਮੇਸ਼ਰ ਨੂੰ ਪਤਾ ਸੀ ਕਿ ਪਿੱਛੇ ਕੀ ਕੁਛ ਚੱਲਣ ਦਿਆ।
ਜਾਣੇ ਜਾਣ ਸੀ। ਹਾਂ ਹਾਂ। ਤੇ ਜਿਹੜਾ ਆਹ ਜਿਹੜੀਆਂ ਜੋੜੀ ਦੀਆਂ ਗੱਲਾਂ ਕਰਦੇ ਨਾ ਬਾਬੇ ਮੱਖਣ ਦੀਆਂ, ਇਹ ਮਤਲਬ ਮੈਂ ਉੱਥੇ ਘਰ ਦੇ ਨਾਲ ਉਹ ਮਹਿਰਾ ਹੁੰਦਾ ਸੀ ਪਿੰਡ ਜੇਠੂਵਾਲ ਦਾ, ਉਹਨੇ ਕਿਤੇ ਆਪਣੇ ਉਹਨਾਂ ਕਿਤੇ ਜੀ ਡੋਲੀਆਂ ਖਟਾਉਣ ਡਿਆ ਤੇ ਜਾਂਦੇ ਤੇ ਜਦੋਂ ਲੰਘੇ ਉਦੋਂ ਕੋਈ ਨਹੀਂ ਸੀ, ਤੇ ਤਾਂ ਜਦੋਂ ਅਸੀਂ ਆਏ ਨਾ ਤੇ ਡੋਲੀਆਂ ਖਟਾਉਣ ਡਿਆ, ਡੋਲੀਆਂ ਖਟਾਉਣ ਡਿਆ ਤੇ ਮੈਨੂੰ ਪਾਤਸ਼ਾਹ ਨੇ ਆਂਦੇ ਸੰਤੋਖ ਦੇ ਕਿਉਂ ਡਿਆ?
ਹਾਂਜੀ ਹਾਂਜੀ। ਬਾਬਾ ਮੱਖਣ ਕੌਣ ਸੀ? ਅੱਛਾ ਜੀ, ਆਪਣੇ ਪਿੰਡ ਜੇਠੂਵਾਲ ਸੀ। ਅੱਛਾ ਜੀ, ਮਹਿਰਾ ਬਰਾਦਰੀ ਚੋਂ ਸੀ। ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ।
ਮੈਂ ਜੀ ਤੇ ਬਾਬਾ ਮੱਖਣ ਡੋਲੀਆਂ ਖਟਾਉਂਦਾ, ਉਹ ਖਟਾਉਂਦਾ ਹੁੰਦਾ।
ਅੱਛਾ ਜੀ। ਅੱਛਾ ਜੀ।
ਆਂਦੇ ਵੇਖੀਏ ਭਲਾ, ਤੇ ਤਾਂ ਕੀ ਜਾਣਾ, ਤਾਂ ਚੜ੍ਹੇ ਤਾਂ ਐ ਕਰਕੇ ਪੈਰ ਖੜਕਾਇਆ ਤੇ ਡੋਲੀਆਂ ਦੇ ਪਿਛਲੇ ਪਿਛਲੇ ਉਹ ਬੰਦ ਹੋ ਗਈ,
ਅੱਛਾ ਜੀ। ਹਾਂ। ਜ਼ਮੀਨ ਦੇ ਉੱਤੇ ਪੈਰ ਜ਼ੋਰ ਦੀ ਮਾਰਿਆ ਹੈ।
ਮਾਰਿਆ ਤੇ ਡੋਲੀਆਂ ਬੰਦ ਹੋ ਗਈਆਂ।
ਅੱਛਾ। ਡੋਲੀਆਂ, ਅੱਛਾ, ਡੋਲੀਆਂ ਮਤਲਬ ਜਿਹੜੀਆਂ ਉਹ ਖੇਡਦੀਆਂ ਸੀ ਬੀਬੀਆਂ?
ਡੋ ਖੇਡੀਆਂ ਸਾਂ ਉਹ ਬੰਦ ਹੋ ਗਈਆਂ। ਉਹਨੂੰ ਜੋ ਪਤਾ ਲੱਗਾ ਨਾ ਅੰਦਰੋਂ, ਉਹ ਭੱਜਾ ਆਇਆ ਵੀ ਇਹ ਕੀ ਗੱਲ ਬਣ ਗਈ।
ਅੱਛਾ। ਹਾਂ। ਜਿਵੇਂ ਮਸਤਾਨੇ ਹੋ ਜਾਂਦੇ ਐਵੇਂ?
ਆਹੋ ਆਹੋ।
ਅੱਛਾ ਜੀ।
ਉਹ ਅੰਦਰੋਂ ਜੋ ਭੱਜਾ ਆਇਆ ਤੇ ਉਹ ਜਿਹੋ ਜਿਹੇ ਭੱਜਾ ਆਇਆ ਬਾਹਰ ਤੇ ਪਾਤਸ਼ਾਹ ਦੇ ਜਦੋਂ ਵੇਖਿਆ ਪਾਤਸ਼ਾਹ ਨੂੰ ਤੇ ਪਾਤਸ਼ਾਹ ਦੇ ਪੈ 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 ਗਿਆ ਚਰਨੀ, ਪਾਤਸ਼ਾਹ ਤੁਹਾਡੇ ਆਸਰੇ ਆ, ਤੁਹਾਡੇ ਆਸਰੇ, ਇੱਦਾਂ ਹੀ ਕਰੀਏ ਪਾਤਸ਼ਾਹ ਤੁਹਾਡੇ ਆਸਰੇ ਆ।
ਹੂੰ। ਪੈਰੀ ਢਹਿ ਗਿਆ। ਅੱਛਾ। <laughs>
ਪਾਤਸ਼ਾਹ ਚੁਟਕੀ ਮਾਰੀ, ਜਾ ਜਾ ਕੋਈ ਜਾ।
ਠੀਕ ਹੈ ਜੀ। ਇਹ ਉਹ ਪਰਮਾਤਮਾ ਕਰ ਸਕਦੇ ਸੀਗੇ।
ਇਹ ਸੇਵਾ ਕਰਦੇ। ਤੇ ਮੀਂਹ ਦਾ ਤਾਂ ਜਿਹੜੀ ਗੱਲ ਕੀਤੀ ਆ ਮੀਂਹ ਦੀ,
ਅੱਛਾ, ਬਾਰਿਸ਼ ਦਾ ਵੀ ਕੋਈ ਇੱਕ ਵੇਰਵਾ ਦੱਸ ਦੇ ਤੁਸੀਂ ਕਿ ਇੱਕ ਥਾਂ ਤੇ ਪੈਂਦਾ, ਇੱਕ ਥਾਂ ਤੇ ਨਹੀਂ ਪੈਂਦਾ।
ਉਹ ਮੀਂਹ ਗਿਆ ਇੱਕ ਥਾਂ ਪਏ, ਉੱਥੇ ਸੁਲੱਖਣ ਸਿੰਘ ਨਾਲ ਗਿਆ ਸੀ, ਨਾਲ ਨਿਹੰਗ ਹੁੰਦਾ ਸੀ, ਨਹੀਂ ਤੇ ਸੁੱਚੋ ਸੁੱਚੋ ਉਹਨੂੰ ਹਟਾਉਂਦਾ ਹੁੰਦਾ ਸੀ ਉਹ।
ਸੁਲੱਖਣ ਸਿਉਂ ਜਿਹਨੂੰ ਜਿਹਨੂੰ ਹਾਂਜੀ ਹਾਂਜੀ ਹਾਂਜੀ।
ਉਹ ਨਾਲ ਨਾਲ ਜਿੱਦ ਨਿਹੰਗ, ਮੈਂ ਜਿੱਦੇ ਪੈ ਗਿਆ ਜੀ ਮੈਂ ਜਾਣਾ ਹੀ ਜਾਣਾ।
ਬਾਪੂ ਨਿਹੰਗ ਕਹਿੰਦੇ ਸੀ ਜਿਹਨੂੰ? ਅੱਛਾ ਜੀ।
ਉਹਨੇ ਚੰਗਾ ਚੱਲ ਚੱਲ।
ਅੱਛਾ ਜੀ।
ਉੱਥੇ ਜਦੋਂ ਗਏ ਨਾ, ਉੱਥੇ ਮੀਂਹ ਪਿਆ ਸੀ ਬੜਾ ਤੇ ਉਹਨੇ ਨਿਹੰਗ ਸਾਹਿਬ ਤੂੰ ਇੱਥੇ ਰਹਿ ਜਾ, ਤੇ ਮੀਂਹ ਪਿਆ ਤੇ ਪੰਜ ਛੇ ਕਿਲੋਮੀਟਰ ਪੈਂਡਾ ਤੇ ਹਾਂ ਗਾੜੀਆਂ ਹੋ ਕੇ ਤੇ ਆ ਜਾਣਾ।
ਹਾਂ ਹਾਂ ਹਾਂ। ਅੱਛਾ ਜੀ।
ਆਂਦਾ ਨਹੀਂ ਸੱਚੇ ਪਾਤਸ਼ਾਹ ਮੈਂ ਨਾਲ ਹੀ ਜਾਣਾ।
ਹਾਂ।
ਆਂਦਾ ਚੰਗਾ।
<laughs>
ਉੱਥੇ ਗਏ ਤੇ ਉੱਥੇ ਛੇਤੀ ਨਾ ਪਈ, ਛੇਤੀ ਨਾ ਜਦੋਂ ਲੱਗੇ ਨਾ ਮੀਂਹ ਨਾ ਪਿਆ।
ਅੱਛਾ ਜੀ। ਮੀਂਹ ਨਹੀਂ ਪਿਆ। ਅੱਛਾ ਜੀ।
ਜਦੋਂ ਮੀਂਹ ਨਾ ਪਿਆ ਤੇ ਪਾਤਸ਼ਾਹ ਆਂਦੇ ਸੰਤੋਖ ਤਾਂ ਨੂੰ ਤੇਰਾ ਧਿਆਨ ਮਾਰਿਆ ਤੇ ਮੈਂ ਵੀ ਤਾਂ ਤੇ ਧਿਆਨ ਸੀ ਮੇਰਾ ਵੀ, ਤੇ ਮੈਂ ਇੱਥੇ ਬਦਲੀ ਜਿਹੀ ਹੈਗੀ ਸੀ।
ਹਾਂ ਹਾਂ ਹਾਂ।
ਤੇ ਪਾਤਸ਼ਾਹ ਨੇ ਮੇਰੇ ਨਾਲ ਏਦਾਂ ਮੋਢੇ ਤੇ ਹੱਥ ਰੱਖ ਕੇ ਨਾ, ਤੇ ਉਸ ਤੋਂ ਪਤਾ ਨਹੀਂ ਇੱਕਦਮ ਹੀ ਮੀਂਹ ਆਇਆ।
ਅੱਛਾ ਜੀ।
ਮੈਨੂੰ ਆਂਦੇ ਇਹ ਕੀਤਾ ਜੀ?
ਅੱਛਾ ਜੀ।
ਮੈਂ ਜੀ ਮੈਂ ਥੋੜ੍ਹਾ ਕੀਤਾ, ਤੁਹਾਂ ਹੀ ਤੋਂ ਕੀਤਾ ਜੋ ਕੀਤਾ ਕਰਨਾ ਤੂੰ ਆਪ ਆ, ਮੈਂ ਥੋੜ੍ਹਾ
<laughs> ਕਰਨ ਕਰਾਉਣ ਵਾਲਾ ਸਵੈਮ ਆਪ ਪਰਮਾਤਮਾ ਤੇ ਤੁਹਾਡੇ ਨਾਲ ਝੇਡਾਂ ਕਰਦਾ ਹੈ ਕਿ ਵੀ ਆ ਗਿਆ ਕੀਤਾ ਈ।
ਹਾਂ।
ਠੀਕ ਹੈ ਜੀ, ਠੀਕ ਹੈ।
ਠੀਕ ਹੈ।
ਚਲੋ, ਬਹੁਤ ਬਹੁਤ ਧੰਨਵਾਦ ਬਾਪੂ ਜੀ, ਤੁਸੀਂ ਆਪਣੀਆਂ ਯਾਦਾਂ ਸਾਂਝੀਆਂ ਕੀਤੀਆਂ ਸਾਡੇ ਨਾਲ।
ਹਾਂਜੀ, ਬਾਕੀ ਯਾਦਾਂ ਤੇ ਜਿਹੜੀਆਂ ਜੀ ਵੇਖੋ ਜੀ ਪਰਮੇਸ਼ਰ ਦੀਆਂ ਜਿਹੜੀਆਂ ਨਾ ਉਹ ਤੇ ਹੁਣ ਇਹ- ਇਹ ਧਿਆਨ 'ਚ ਨਹੀਂ ਰਹੀਆਂ। ਬਹੁਤ ਯਾਦਾਂ ਸੀ ਜਿੰਨੇ ਸਾਨੂੰ ਮਹਾਰਾਜ ਨੇ ਇਹ ਘਰ ਘਰ ਜਾ ਕੇ ਸਾਡੇ ਉਹਨਾਂ ਨੇ ਲੇਖ ਲਿਖੇ।
ਹੂੰ ਲੇਖ ਦਿੱਤੇ।
ਇਹਨੂੰ ਵੱਡੇ ਅਸੀਂ ਕਿਹਨੂੰ ਕਿ- ਕਿਹਨੂੰ ਪਰਮੇਸ਼ਰ ਹੈ।
ਨਹੀਂ, ਇਹੋ ਹੀ ਹੈ, ਇਹੋ ਹੀ ਹੈ ਪਰਮੇਸ਼ਰ, ਹੋਰ ਪਰਮੇਸ਼ਰ ਕਿਤੇ ਲੱਭਣਾ ਥੋੜੀ ਅਸੀਂ, ਸਾਨੂੰ ਸਾਹਮਣੇ ਮਿਲਿਆ।
ਫਿਰ ਇਹ ਵੀ ਕਹਿ ਕੇ ਵੀ ਖੁਦ ਆਪ ਉਹਨਾਂ ਨੇ ਆਖਿਆ ਗਿਆਰਾਂ ਗਿਆਰਾਂ ਵਜੇ ਤਾਈਂ ਤੇ ਰਾਤ ਇੱਥੇ ਬੈਠੇ ਰਹਿੰਦੇ ਹਾਂ ਪਾਤਸ਼ਾਹ ਦੇ ਕੋਲ।
ਅੱਛਾ ਜੀ।
ਤੇ ਉਹਨਾਂ ਨੇ ਆਖਣਾ ਜਦੋਂ ਅਖੀਰ ਦਾ ਦਿਨ ਸੀ, ਜਿੱਦਣ ਪਾਤਸ਼ਾਹ ਨੇ ਆਉਣਾ, ਉਹ ਮੈਂ ਤੁਹਾਨੂੰ ਦੱਸ, ਉਹ ਵੀ ਗੱਲ ਸੁਣ ਲਓ।
ਬਚਨ ਬਿਲਾਸ ਸੁਣਨੇ। ਅੱਛਾ ਜੀ, ਦੱਸਿਓ।
ਮੈਨੂੰ ਆਂਹਦੇ ਸੰਤੋਖ ਪਹਿਲੋਂ ਟੋਣਾ ਮਾਰਿਆ, ਸੰਤੋਖ ਜੇ ਚਲੇ ਜੀ ਕਿਹਨੂੰ ਮੰਨੋਗੇ?
ਹਾਂਜੀ। ਓ ਹੋ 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 ਹੋ, ਕਿੱਡਾ ਸਵਾਲ ਕਰਤਾ।
ਮੈਂ ਤੁਹਾਡੀ ਬਾਣੀ ਨੂੰ ਆਂਦੇ ਇੱਕ ਥੋੜ੍ਹੀ ਹੱਦ ਠੀਕ ਆ, ਆਹਾਂ ਜਾਣਾ ਵਾ,
ਅੱਛਾ, ਕਹਿਤਾ ਉਹਨਾਂ ਨੇ।
ਸਾਡੇ ਨਾਲ ਕਿਹੜਾ ਤਿਆਰ ਹੋਊ?
ਓ ਹੋ ਹੋ ਹੋ, ਇਹ ਵੀ ਕਹਿਤਾ ਵੀ ਸਾਡੇ ਨਾਲ ਕੌਣ ਜਾਊ।
ਇਹ ਵੀ ਕਹਿ ਤਾ। ਨਿਹੰਗ ਥਲੱਖਣ ਲੱਗੇ, ਮੇਰੇ ਖਲੋਤਾ ਬਾਂਹ ਖੜੀ ਕਰਤੀ, ਮੈਂ ਚੱਲੂ ਜੀ।
ਅੱਛਾ ਜੀ। ਅੱਛਾ।
ਨਿਹੰਗ ਨਾ ਦੂਜਾ ਸੁ- ਉਹ, ਮ- ਅਹ ਆਪਣਾ ਕੀ ਨਾਂ ਸੀ ਉਹਦਾ ਹੱਟੀ ਵਾਲੇ ਦਾ,
ਕਸ਼ਮੀਰ।
ਉਹ ਨਹੀਂ
ਨਿਹੰਗ ਇੱਕ ਤੇ ਉਹ ਬਾਪੂ ਨਿਹੰਗ ਜਿਹਨੂੰ ਕਹਿੰਦੇ ਆ
ਨਿਹੰਗ ਨਹੀਂ, ਨਿਹੰਗ ਨਹੀਂ,
ਨਹੀਂ ਨਹੀਂ ਸੀ ਯਾਰ,
ਆਪਾਂ ਗਲਾਟੀਆ,
ਉਹ ਉਹਦਾ ਉਹ ਗਲਾਟੀ
ਗੁਲਾਟੀ ਆ, ਗੁਲਾਟੀ,
ਗਲਾਟੀ ਗਲਾਟੀ।
ਗਲਾਟੀ
ਗੁਲਾਟੀ
ਹਾਂਜੀ ਹਾਂਜੀ।
ਗਲਾਟੀਆਂ ਦਾ ਜੀ ਮੈਂ ਚੱਲੂ।
ਹਾਂਜੀ।
ਪਾਤਸ਼ਾਹ ਨੇ ਆਖਿਆ ਜਿੱਦਣ ਆਹਾਂ ਜਾਣਾ ਤੂੰ ਪਹਾੜਾਂ 'ਚ ਹੋਣਾ।
<laughs> ਅੱਛਾ ਜੀ।
ਸੀਗਾ,
ਉਹ ਸੀਨ ਬਣਿਆ,
ਅੱਛਾ, ਕਿਵੇਂ?
ਸੀਗਾ ਹੀ ਪਹਾੜਾਂ 'ਚ।
ਵਾਕਿਆ ਸੀਨ ਬਣਿਆ। ਉੱਥੋਂ ਆ ਕੇ ਕਾ- ਕੋ ਕਾਈ ਜੀ ਕੋਟੀ ਕਬਰੀ ਜੀ ਕੋ ਧੋਤੀ ਬੰਨ੍ਹ ਕੇ ਕਾਈ ਜੀ ਤੇ ਉਥੋਂ ਪਹਾੜਾਂ 'ਚ ਵਿਲਾਪ ਕਰਦਾ ਆਇਆ ਵਿਚਾਰਾ।
ਅੱਛਾ ਜੀ, ਉੱਥੇ ਸੀਗਾ ਇਹ ਜਦੋਂ ਇਹ ਗੱਲ ਹੋਈ ਆ।
ਉੱਥੇ ਹੀ ਉਹ ਪੂਰੀ ਹੋਈ।
ਅੱਠ ਅਪ੍ਰੈਲ ਨੂੰ ਜਿਹੜੀ ਇਹ ਗੱਲ ਹੋਈ ਆ।
ਹਾਂ ਹਾਂ ਪੂਰੀ ਹੋਈ।
ਅੱਛਾ, ਤੇ ਫੇਰ ਜਦੋਂ ਤੁਸੀਂ ਜਦੋਂ ਪਰਮੇਸ਼ ਹੂੰ ਨਹੀਂ, ਜਦੋਂ ਪਰਮੇਸ਼ਰ ਇਹ ਕਹਿੰਦੇ ਸੀ ਕਿ ਮੇਰੇ ਨਾਲ ਕੌਣ ਚੱਲੂਗਾ, ਇੱਕ ਗੁਲਾਟੀਏ ਨੇ ਕਿਹਾ ਤੇ ਹੋਰ ਕਿਹਨੇ ਕਿਹਾ?
ਇਹ ਸਾ- ਸਾਰਿਆਂ ਨੂੰ ਵਿਖਾਇਆ ਹੀ ਆ ਥਾਨ ਥਾਨ ਨਹੀਂ ਗੁਲਾਟੀ ਨੇ ਕਿ ਉਹਨੇ ਕਿਹਾ ਸੀ ਮੈਂ ਚੱਲੂ।
ਅੱਛਾ, ਗੁਲਾਟੀ ਨੇ ਕਿਹਾ ਮੈਂ ਚੱਲੂੰਗਾ।
ਆ ਮੈਂ ਚੱਲੂ। ਉਹਨੇ ਆਖਿਆ ਜਿੱਦਣ ਆਹਾਂ ਜਾਣਾ ਤੂੰ ਪਹਾੜਾਂ ਜਾਣਾ।
ਅੱਛਾ ਜੀ। ਹਾਂ, ਤੇ ਮਤਲਬ ਉਹਨੂੰ ਇਹ ਦੱਸਤਾ ਨਾ ਔਰ ਸਾਡੇ ਸਾਨੂੰ।
ਉਹਦੇ ਵੀ ਆ ਕੇ ਗੁਲਾਟੀ ਸਾਹਿਬ ਦਾ ਐਕਾਂ ਪਾਤਸ਼ਾਹ ਨੇ ਨਾ ਤੂੰ ਤੋਂ ਬੜਾ ਮੁਸ਼ਕਲ ਆ, ਤੂੰ ਪਾਤਸ਼ਾਹ ਨੇ ਜਵਾਬ ਦੇ ਗੁਲਾਟੀ ਬਣ ਗਏ।
ਹਾਂ। ਅੱਛਾ, ਉਹਨੂੰ ਸੋਝੀ ਉਹ- ਉਹਨੂੰ ਪਤ ਉਹਨੂੰ ਉਹਨੂੰ ਤੇ ਬੇਨਤੀ ਕਰਨ ਦਾ ਨਹੀਂ ਹੋਇਆ ਸਾਨੂੰ ਕਿ ਵੀ ਅਸੀਂ ਪਰਮੇਸ਼ਰ ਅੱਗੇ ਬੇਨਤੀ ਕਰ ਲਈਏ।
ਬੇਨਤੀ ਤੇ ਕਿ ਉਹਦੇ ਤੁਹਾਨੂੰ ਬੇਨਤੀ ਕੀਤੀ ਬਣਿਆ, ਉਹਦੇ ਤੁਹਾਨੂੰ ਕੋਈ ਕਿਸੇ ਨੂੰ ਕੁਛ ਨਹੀਂ ਹੁੰਦਾ।
ਹਾਂ।
ਇਹਨਾਂ ਸਾਰਿਆਂ ਕੀਤੀ ਆ ਬੇਨਤੀ, ਸਾਨੂੰ
ਅੱਛਾ ਜੀ।
ਇਹ ਕੁੜੀਆਂ ਨੇ ਬੇਨਤੀ ਕੀਤੀ ਸੀ,
ਨਾਲ ਸਾਡੀ ਕੁੜੀਆਂ ਕੀਤੀ ਆ ਸਾਨੂੰ ਨਾਲ, ਸਾਨੂੰ ਕਿਸੇ ਨੂੰ ਕੁਛ ਨਹੀਂ ਹੁੰਦਾ।
ਅੱਛਾ ਜੀ, ਅੱਛਾ ਜੀ।
ਮੇਰਾ ਹੱਥ ਸੱਚੇ ਪਾਤਸ਼ਾਹ ਸਾਨੂੰ ਆਹ ਸੀਨ ਦਿਖਾਇਆ।
ਹਾਂ ਹਾਂ ਹਾਂ
ਮਹਾਰਾਜ ਕਹਿੰਦੇ ਜਾਓ ਬੀਬਾ, ਤੁਹਾਨੂੰ ਕੁਛ ਨਹੀਂ
ਅੱਛਾ ਜੀ।
ਹਾਂ ਹਾਂ
ਹੁੰਦਾ। ਇਹ ਨਹੀਂ ਕਿਹਾ ਕਿ ਸੱਚੇ ਪਾਤਸ਼ਾਹ ਸਾਨੂੰ ਤਾਂ ਕੁਛ ਨਹੀਂ,
ਹਾਂ, ਤੁਸੀਂ
ਹਾਂ
ਤੁਹਾਡੇ ਵੀ ਮਸਤਕ ਵਿੱਚ ਮਸਤਕ ਵਿੱਚ ਸੱਟ ਲੱਗੀ ਆ।
ਤੁਹਾਡਾ ਸਾਥ ਜਿਹੜਾ ਵਾ।
ਹਾਂ
ਹਾਂ ਹਾਂ ਹਾਂ, ਕਿ ਪਰਮੇਸ਼ਰ ਆਪਣਾ ਸਾਥ
ਇਹ ਗੱਲ
ਨਹੀਂ, ਆ ਆ
ਸਾਡੇ ਨਾਲ ਰੱਖੀ, ਸਾਨੂੰ ਵਿਛੋੜਾ ਨਾ ਦੇਵੀਂ, ਹਨਾ। ਇਹ ਇੰਨੀ ਸੋਝੀ ਨਹੀਂ ਆਉਣ ਦਿੱਤੀ ਸਾਨੂੰ ਕਿ ਬੇਨਤੀ ਹੋਣ ਨਹੀਂ ਦਿੱਤੀ।
ਪਰਮਿਸ਼ਨ ਨਹੀਂ ਨਾ ਨਹੀਂ ਨਹੀਂ।
ਚਲੋ ਬਾਪੂ ਜੀ।
ਜਿਹੜਾ ਕੁਛ ਗੁਰਸਿੱਖਾਂ ਨੇ ਪ੍ਰੋਗਰਾਮ ਬਣਾ ਲਿਆ ਵੀ ਆਹ ਗੱਲ ਹੋਣ ਵਾਲੀ ਦੀਂਦੀ ਆ।
ਹਾਂਜੀ।
ਚਲੋ ਸੱਚੇ ਪਾਤਸ਼ਾਹ ਦੇ ਚਰਨ ਬੇਨਤੀ ਕਰ, ਇੱਕੀ ਸਿੱਖ ਤਿਆਰ ਕਰ ਲਏ।
ਅੱਛਾ ਜੀ।
ਇੱਕੀ ਸਿੱਖ ਤਿਆਰ ਕਰਕੇ ਮਹਾਰਾਜ ਵੱਲ ਨੂੰ ਤੁਰਨ ਲੱਗੇ।
ਹਾਂਜੀ।
ਤੇ ਤੁਰੇ ਆਉਂਦੇ ਤੇ ਆਹ ਕਹਿੰਦਾ, ਉਹ ਫਲਾਣਾ ਸਿੰਘ ਕਿੱਥੇ ਚੱਲੇ? ਕਹਿੰਦੇ ਆਹ ਕੰਮ।
ਹਾਂਜੀ।
ਕਹਿੰਦੇ ਆਹ ਤਾਂ ਕਾਂ ਸਦਾਈ ਹੋਇਆ, ਤੂੰ ਵੀ ਸਦਾਈ ਹੋ ਗਿਆ।
ਓ ਹੋ ਹੋ ਹੋ।
ਕਿ- ਕਿੱਧਰ ਚੱਲੇ ਹੋ ਤੁਸੀਂ?
ਸੋਝੀ ਨਹੀਂ ਆਉਣ ਦਿੱਤੀ।
ਉਹ ਬੇਨਤੀ ਕਰਨ ਨਹੀਂ ਦਿੱਤੀ, ਉੱਥੇ ਮੁੜਿਆ ਉਹ।
ਬਿੱਦ ਉਦਾਂ ਦੀ ਬਣ ਗਈ।
ਇਹ ਇਹਦੀਆਂ ਰਹਿਮਤਾਂ ਨੇ, ਜਿਵੇਂ ਇਹਨੇ ਕਰਾਉਣਾ ਉਵੇਂ ਕਰਾਉਣਾ।
ਪਰਮੇਸ਼ਰ ਬੜਾ ਬੇਅੰਤ ਆ।
ਆਪਣੇ- ਆਪਣੇ ਤਾਂ ਕਿਸੇ ਦਾ ਕੋਈ ਬਸ ਨਹੀਂ ਹੈਗਾ।
ਬਹੁਤ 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 ਧੰਨਵਾਦ।
ਨਹੀਂ ਜੀ, ਉਹਨੇ ਪਰਮੇਸ਼ਰ
ਇਹ ਬਿੱਧ ਬਣਾ ਲੈਂਦਾ।
ਚਲੋ ਜੈਕਾਰੇ ਲਾ ਲੈਂਦੇ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਕਿਆ ਬਾਤ।